ਮਾਰੀ ਬੋਲੀ ਬੜੀ ਸਵਾਦ, ਮਾਰਾ ਤੋਂ ਦੇਸ ਪੁਆਧ, ਔਰ ਮਾਰੀ ਬੋਲੀ ਮਾਰਾ ਲਹਿਜਾ, ਜਮੀ ਕਰਾਵਾ ਬਹਿ ਜਾ ਬਹਿ ਜਾ। ਅੱਜ ਪੁਆਧੀ ਬੋਲੀ ਦੇ ਵਿੱਚ ਇੱਕ ਧਾਰਮਿਕ ਰਚਨਾ ਸਾਰੇ ਨਾਲ ਸਾਂਝੀ ਕਰ ਰਹੇ ਹਾਂ ਜੀ। ਕਹਾ ਵੀ ਜਾਂਚ ਕਰ ਲਿਓ ਜੇ ਭਰਮ ਆ ਕੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ, ਨਾ ਸਿੱਖੀ ਸਮ ਧਰਮ ਆ ਕੋਈ। ਅੰਬਰ ਪਟ ਗਿਆ, ਧਰਤੀ ਗਰਕ ਗਈ, ਕੁੱਲ ਖਲਕਤ ਵੀ ਜਮੀਓ ਤੜਫ ਗਈ। ਦਾਦਾ ਸਬਰਾਂ ਮਾ, ਪਿਤਾ ਖਰਬਾਂ ਮਾ, ਔਰ ਦਾਦੀ ਹੱਸਾ, ਬੇਟੇ ਹੱਸਾਂ, ਨਾ ਦਾਦੀ ਰੋਈ। ਜਾਂਚ ਕਰ ਲਿਓ ਜੇ ਭਰਮ ਆ ਕੋਈ। ਘਰ ਵਾਰ ਦੀਆ, ਪਰਿਵਾਰ ਵਾਰ ਦੀਆ, ਸਰਬੰਸ ਵਾਰ ਦੀਆ ਧਰਮ ਕੀ ਖਾਤਰ। ਚਰਖੜੀਆਂ ਪਾ ਚੜ੍ਹ ਗਏ, ਰੰਬਿਆਂ ਨੇਜਿਆਂ ਪਾ ਖੜ੍ਹ ਗਏ, ਓੰਕਾਰੇ ਬੋਲਾਂ ਪਰ ਸੀ ਨਾ ਹੋਈ। ਜਾਂਚ ਕਰ ਲਓ ਜੇ ਭਰਮ ਆ ਕੋਈ। ਅਬਲਾ ਸਬਲਾ ਬਣਾਈ, ਖੰਡੇ ਬਾਟੇ ਕੇ ਗੈਲ ਜਾਤ ਪਾਤ ਮਿਟਾਈ। ਅੰਧਕਾਰ ਕਲਯੁਗ ਕਾ ਬਾਬੇ ਨੇ ਮਿਟਾਇਆ, ਜਦ ਰਾਜੇ ਕੁੱਤੇ ਔਰ ਪਰਜਾ ਪਈ ਤੀ ਸੋਈ। ਜਾਂਚ ਕਰ ਲਿਓ ਜੇ ਭਰਮ ਆ ਕੋਈ। ਲੰਗਰ ਲਾਵਾਂ ਨਾ ਹੱਕ ਪਰਾਇਆ ਨਾਨਕ ਖਾਵਾਂ, ਲੰਗਰ ਲਾਵਾਂ ਨਾ ਹੱਕ ਪਰਾਇਆ ਨਾਨਕ ਖਾਵਾਂ। ਬਾਣਾ ਜਾਨ ਤੇ ਉੱਚਾ ਜਾਣਾ। ਔਰ ਅੱਜ ਕੇ ਸਿੱਖ ਤਾਰੂ ਸਿੰਘ ਹੋਣੀ ਖੋਪੜੀ ਲਹਾ ਗਏ, ਪਰ ਅੱਜ ਕੇ ਸਿੱਖ ਕੇਸ ਕਟਾਵਾਂ। ਯਾਰ ਉਹ ਤੋਂ ਕੋਈ ਬਾਤ ਨਾ ਹੋਈ। ਜਾਂਚ ਕਰ ਲਿਓ ਜੇ ਧਰਮ ਜੇ ਭਰਮ ਆ ਕੋਈ। ਕੂੜ ਪ੍ਰਚਾਰ ਮਾ ਦੁਨੀਆ ਜੀਰੀ ਆ, ਕੂੜ ਪ੍ਰਚਾਰ ਮਾ ਦੁਨੀਆ ਜੀਰੀ ਆ, ਮਾਰੀ ਸਿੱਖੀ ਸ਼ਬਦ ਕਾ ਅੰਮ੍ਰਿਤ ਪੀਰੀ ਆ। ਬਾਣੀ ਨੇ ਉਸ ਨੂੰ ਵੀ ਗਲ ਗੈ ਲਾਇਆ, ਜਿਸ ਨੂੰ ਕਿਤੇ ਵੀ ਮਿਲੀ ਨਾ ਢੋਈ। ਜਾਂਚ ਕਰ ਲਿਓ ਜੇ ਭਰਮ ਆ ਕੋਈ। ਮੜੀਆਂ ਮਸਾਣਾ ਕਦ ਤੱਕ ਪੂਜੋਗੇ, ਮੜੀਆਂ ਮਸਾਣਾ ਕਦ ਤੱਕ ਪੂਜੋਗੇ? ਇੱਕੋ ਓੰਕਾਰ ਜਪ ਲਿਓ, ਜਮ ਤੇ ਛੁੱਟ ਜਾਓਗੇ। ਨਨਕਾਣੇ ਵਰਗਾ ਘਰ ਨਹੀਂ ਹੋਣਾ, ਔਰ ਸਰਹੰਦ ਵਰਗੀ ਸੱਚੀ ਕੰਧ ਨਹੀਂ ਕੋਈ। ਜਾਂਚ ਕਰ ਲਿਓ ਜੇ ਭਰਮ ਆ ਕੋਈ। ਮੈਲ ਮਨ ਕਾ ਜੇ ਥਮੇ ਚਾਹੋ ਧੋਣਾ, ਮੈਲ ਮਨ ਕਾ ਜੇ ਚਾਹੋ ਧੋਣਾ, ਆ ਸੰਗਤ ਮਾ ਕੋਈ ਉੱਚਾ ਨੀਵਾਂ ਨਹੀਂ, ਬੈਠ ਪੰਗਤ ਮਾ। ਕੋਈ ਉੱਚਾ ਨੀਵਾਂ ਨਹੀਂ, ਬੈਠ ਪੰਗਤ ਮਾ। ਜਿੱਧਰ ਮਰਜ਼ੀ ਤੇ ਆ ਜਾਓ ਇਸਕੇ ਚਾਰੋਂ ਦਾਰਾਂ, ਜਿੱਧਰ ਮਰਜ਼ੀ ਤੇ ਆ ਜਾਓ ਇਸਕੇ ਚਾਰੋਂ ਦਾਰਾਂ। ਚਿੜੀਆਂ ਨੂੰ ਨਾ ਇਵ ਸ਼ਿਕਾਰੀਆਂ ਕੇ ਡਾਰਾਂ। ਬੈਰਾਗੀ ਮਾਧੋ ਤੇ ਬੰਦਾ ਸਿੰਘ ਬਣਾਇਆ, ਅਰ ਰਣਜੀਤ ਸਿੰਘ ਨੂੰ ਪਾਰਸ ਬੋਲਾ ਹਰ ਕੋਈ। ਜਾਂਚ ਕਰ ਲਿਓ ਜੇ ਭਰਮ ਆ ਕੋਈ। ਮੈਲ ਮਨ ਕਾ ਜੇ ਚਾਹੋ ਧੋਣਾ, ਆ ਸੰਗਤ ਮਾ ਕੋਈ ਉੱਚਾ ਨੀਵਾਂ ਨਹੀਂ, ਬੈਠ ਪੰਗਤ ਮਾ।
ਮਨ ਨੀਵਾਂ ਅਰ ਮਤ ਉੱਚੀ ਰੱਖਾਂ, ਨਾਨਕ ਰਾਹ ਪਛਾਣਾ ਸੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ। ਹਜ਼ਾਰਾਂ ਕੇ ਅੱਗਾ ਚਾਲੀ ਖੜ ਗਏ, ਹਜ਼ਾਰਾਂ ਕੇ ਅੱਗਾ ਚਾਲੀ ਖੜ ਗਏ, ਔਰ ਸਵਾ ਲੱਖ ਕੇ ਅੱਗਾ ਸਿੰਘ ਕੱਲੇ ਅੜ ਗਏ। ਚਮਕੌਰ ਕੀ ਗੜੀ ਮਾ ਲੋਹਾ ਮਨਾਇਆ, ਔਰ ਸਰਸਾ ਨਦੀ ਵੀ ਸਾਰੀ ਰਾਤ ਨਹੀਂ ਸੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ। ਬਹੁਤੇ ਗ੍ਰੰਥ ਫਰੋਲਣ ਕੀ ਲੋੜ ਕੇ ਆ, ਬਹੁਤੇ ਗ੍ਰੰਥ ਫਰੋਲਣ ਕੀ ਲੋੜ ਕੇ ਆ, ਔਰ ਦੇਹ ਧਾਰੀ ਮਤੇ ਗੁਰੂ ਟੋਲਣ ਕੀ ਲੋੜ ਕੇ ਆ। ਦਇਆ ਕਾ ਕਪਾਹ, ਸੰਤੋਖ ਕਾ ਸੂਤ, ਜਤ ਕੀ ਗੱਠ ਔਰ ਸਤ ਕਾ ਵੱਟ, ਪਾਵੇਗਾ ਜੋ ਸੱਚਾ ਹੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ। ਚੜ੍ਹਾਵਿਆਂ ਮਾਤੇ ਰੱਬ ਨਹੀਂ ਮਿਲਣਾ, ਚੜ੍ਹਾਵਿਆਂ ਮਾਤੇ ਰੱਬ ਨਹੀਂ ਮਿਲਣਾ, ਔਰ ਗੋਲਕਾਂ ਮਾਤੇ ਸਭ ਨਹੀਂ ਮਿਲਣਾ। ਪਾਣੀ ਨੂੰ ਪਿਤਾ, ਧਰਤੀ ਨੂੰ ਮਾਤਾ, ਔਰ ਪਵਨ ਗੁਰੂ ਨੇ ਦੇਣੀ ਢੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ। ਗਗਨ ਥਾਲ ਬਣਾ ਦਿਆ, ਰਵੀ ਚੰਦਾ ਦੀਪਕ ਲਾਲ ਬਣਾ ਦਿਆ, ਔਰ ਧੁੱਪ ਵੀ ਧੂਫ ਬਣ ਗਈ, ਮਨਮੁਖਾਂ ਕੀ ਹੋਆ ਆਰਤੀ, ਪਰ ਗੁਰਮੁਖਾਂ ਗੁਰਮੁਖਾਂ ਦਾ ਸੱਚਾ ਬ੍ਰਹਮੰਡੀ ਆਰਤਾ ਹੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ। ਅੱਛਾ, ਸਮੂਹ ਕਾ ਨਾਮ ਸੰਗਤ ਨਹੀਂ ਹੁੰਦਾ, ਸ਼ੇਰਾਂ ਕਾ ਬਣਦਾ ਕਦੇ ਝੁੰਡ ਨਹੀਂ ਹੁੰਦਾ। ਸਮੂਹ ਕਾ ਨਾਮ ਸੰਗਤ ਨਹੀਂ ਹੁੰਦਾ, ਸ਼ੇਰਾਂ ਕਾ ਬਣਦਾ ਕਦੇ ਝੁੰਡ ਨਹੀਂ ਹੁੰਦਾ। ਨਾਮ ਜਪ ਲਿਓ, ਵੰਡ ਕਾ ਛਕ ਲਿਓ, ਉਹ ਕਦੇ ਨਹੀਂ ਰੱਜਦਾ ਜਿਸ ਨੇ ਮਰਿਆਦਾ ਖੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ। ਅੱਛਾ, ਧਰਮ ਕੇ ਹੇਠ ਜੋ ਵੀ ਲੜੈ, ਪੁਰਜਾ ਪੁਰਜਾ ਚਾਹੇ ਕੱਟ ਕਾ ਮਰੈ, ਕੋਈ ਫਰਕ ਨਹੀਂ ਪੈਂਦਾ ਉਹ ਵਿਦਰੋਹੀ, ਧੜਪਾ ਚਾਹੇ ਸੀਸ ਨਾ ਹੋਈ, ਜਾਂਚ ਕਰ ਲਿਓ ਜੇ ਭਰਮ ਆ ਕੋਈ। ਨਾ ਸਿੱਖੀ ਸਮ ਧਰਮ ਆ ਕੋਈ। ਧੰਨਵਾਦ।